ਲਓ ਜੀ, ਆਪਾਂ ਸਾਰੇ ਜਾਣੇ ਹੋ ਗਏ ਰੈਡੀ ਤੇ ਤੁਰ ਪਏ ਆਂਗੇ ਆਪਾਂ ਪਿੰਡ ਵੱਲ ਨੂੰ। ਬੋਹਾ ਹਜੇ ਆਪਾਂ ਬੋਹਾ ਨਿਕਲ ਰਹੇ, ਬਸ ਨਿਕਲ ਗਏ। ਤੇ ਅੱਗੇ ਹੁਣ ਦੇਖਦੇ ਆ ਵੀ ਕਿੰਨੇ ਕੁ ਟਾਈਮ ਤੱਕ ਆਪਾਂ ਜਿਹੜਾ ਪਹੁੰਚ ਜਾਂਗੇ। ਇਹ ਹੌਲੀ।
ਇਹ
ਇੱਧਰ ਵਧਾਇਆ ਪਿਛਲੀ ਵਾਰ ਬਣਾਈ ਕਰ। ਲਓ ਜੀ, ਥੋੜੀ ਸਕਰੀਨ ਹੋਣਾ ਦੇਖ ਲਓ, ਉਹ ਹੋ ਰਿਹਾ ਸਾਰਾ ਅੰਦਰੋਂ ਇਹ।
ਲਾਉਣੀ ਨਹੀਂ ਆਉਂਦਾ।
ਲਓ ਜੀ, ਆਪਾਂ ਹੁਣ ਦੇਖੋ ਕਿੰਨੀ ਉਹੀ ਸਕਰੀਨ ਆ, ਸਕਰੀਨ ਤਾਂ ਦੇਖੋ ਹੁਣ। ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਬੁਢਲਾਡਾ। ਆ ਇਹ ਦੇਖੋ, ਆਹ ਵਾਲਾ ਬੋਰਡ ਆ ਗਿਆ। ਹੁਣ ਆਪਾਂ ਜਾਵਾਂਗੇ ਭੀਖੀ ਨੂੰ। ਤੇ ਕਿੰਨੀ ਕਲੀਅਰਿਟੀ ਉਹੀ ਸਕਰੀਨ ਆ, ਹੁਣ ਮੈਂ ਕੁਝ ਵੀ ਨਹੀਂ ਕਰਿਆ ਇਹਦੇ ਵਿੱਚ। ਤੇ ਸਾਰੀਆਂ ਭੈਣਾਂ ਵੀ ਜੀ ਅੱਜ ਆਪਦੇ ਭਰਾਵਾਂ ਦੇ ਰੱਖੜੀਆਂ ਬੰਨਣ ਜਾਣਗੀਆਂ। ਅੱਜ ਦਿਨ ਹੈਗਾ 9 ਅਗਸਤ, ਰੱਖੜੀ ਦਾ ਤਿਉਹਾਰ ਹੈਗਾ ਅੱਜ। ਬਹੁਤ ਜ਼ਿਆਦਾ ਭੀੜ ਆ ਬਾਜ਼ਾਰਾਂ ਦੇ ਵਿੱਚ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ ਦੁਕਾਨਾਂ ਤੇ, ਮਠਿਆਈ ਵਾਲੀਆਂ ਤੇ, ਦੁਕਾਨਾਂ ਤੇ, ਮਠਿਆਈ ਵਾਲੀਆਂ ਤੇ, ਰੱਖੜੀ ਵਾਲੀਆਂ ਤੇ ਸ਼ਾਪਿੰਗਾਂ ਚੱਲ ਰਹੀਆਂ ਨੇ ਸਾਰੀਆਂ ਭੈਣਾਂ ਦੀਆਂ। ਤੇ ਸਾਰਿਆਂ ਨੂੰ ਰੱਖੜੀ ਦਾ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ। ਤੇ ਆਪਾਂ ਵੀ ਜਾ ਰਹੇ ਹਾਂਗੇ ਅੱਜ ਨਾ। ਤੇ ਆਪਣਾ ਮੇਨ ਰੀਜ਼ਨ ਤਾਂ ਸੀ ਵੀ ਆਪਾਂ ਮੰਮੀ ਦਾ ਵੀ ਆਪਰੇਸ਼ਨ ਹੋਇਆ ਸੀ, ਉਹਦਾ ਪਤਾ ਲੈਣ ਜਾਣਾ ਸੀਗਾ, ਜਾ ਨਹੀਂ ਹੋਇਆ। ਤੇ ਤਾਂ ਕਰਕੇ ਚਲੋ ਪਹਿਲਾਂ ਹੁਣ ਉੱਤਮ ਦੀ ਛੁੱਟੀ ਦੀ ਵੇਟ ਕਰਦੇ ਸੀ ਕਿ ਇਹਨਾਂ ਦੀ ਦੁਕਾਨ ਦਾ ਵੀ ਹੋ ਜਾਂਦਾ। ਤੇ ਹੁਣ ਚਲੋ ਵੀ ਬਾਰ ਐਤਵਾਰ ਦੀ ਉੱਤਮ ਦੀ ਛੁੱਟੀ ਸੀਗੀ ਤੇ ਇਹਨਾਂ ਦੀ ਚਲੋ ਦੁਕਾਨ ਦਾ ਐਡਜਸਟਮੈਂਟ ਹੋ ਜੂਗੀ ਤੇ ਆਪਾਂ ਫਿਰ ਪਤਾ ਲੈ ਆਵਾਂਗੇ ਹੁਣ। ਨਾਲੇ ਨਾਲੇ ਆਪਾਂ ਚਲੋ ਰੱਖੜੀ ਕਰਕੇ ਵਗ ਜਾਂਗੇ ਨਾ। ਉਡੀਕ ਤਾਂ ਹੁੰਦੀ ਹੀ ਹੈ ਭੈਣ ਭਰਾਵਾਂ ਨੂੰ ਹਨਾ, ਭੈਣਾਂ ਦੀ। ਆਪਾਂ ਆਪਣੇ ਪਿੰਡ ਤੇ ਮੇਰੇ ਪਿੰਡ ਦਾ ਬੱਸ ਸਟੈਂਡ ਦੇਖੋ ਪਹਿਲਾਂ ਕਿੰਨਾ ਘੈਂਟ ਆ।
ਬੱਸ ਅੱਡਾ ਦਸੌਂਧਾ ਸਿੰਘ ਵਾਲਾ ਮਲੇਰਕੋਟਲਾ। ਅੰਬੇਦਕਰ, ਡਾਕਟਰ ਅੰਬੇਦਕਰ ਦੀ ਉਹ ਵੀ ਲੱਗਿਆ ਹੋਇਆ।
ਲਓ ਜੀ, ਆਪਾਂ ਐਂਟਰ ਹੋ ਗਏ ਆਪਣੇ ਪਿੰਡ ਦੇ ਵਿੱਚ।
ਆਹ ਕਮੈਂਟਾਂ ਰੱਖਿਆ ਨਾ।
ਉੱਤਮ ਹੈਪੀ।
ਮੇਰੀ ਹਾਂ ਉਹਦਾ ਹੈਪੀ ਦਾ ਹੈਗਾ ਤੇ ਮੇਰੀ ਇੱਕ ਦੁਕਾਨ ਨਾ ਵੀ ਜੀ ਤੋਂ ਮੈਂ 4000 ਰੁਪਏ ਦਾ ਚੀਜ਼ਾਂ ਲਈ।
ਉੱਤਮ ਜਦੋਂ ਨਾ ਆਉਂਦਾ ਹੁੰਦਾ ਨਾ ਨਾਨਕੇ ਤੋਂ ਚੀਜ਼ਾਂ ਦੀ ਚੀਜ਼ਾਂ ਦੀ ਖਰੀਦੋ ਫਰੋਖਤ ਕਰਦਾ ਰਹਿੰਦਾ, ਚੱਕ ਕੇ ਆਪ ਹੀ ਲਿਆਉਂਦਾ।
ਕਰਤਾ ਸੀ ਖਰਚਾ। ਯਾਰ ਤੂੰ ਇੰਨਾ ਕਿਉਂ ਖਾਂਦਾ?
ਲੈ।
ਪੂਰੀ ਜ਼ਿੰਦਗੀ ਦਾ।
ਆਪਾਂ ਹੁਣ ਆਪਣੇ ਘਰ ਵਾਲੀ ਜਿਹੜੀ ਗਲੀ ਆ ਮੁੜਾਂਗੇ ਇੱਧਰ ਸੜਕ ਆ, ਸੜਕ ਸੀਗੀ ਸਾਡੇ ਪਿੰਡ ਦੀ। ਹੁਣ ਆਪਾਂ ਇੱਧਰ ਮੁੜਾਂਗੇ।
ਮੁੜ ਗਈ।
ਇੱਧਰ ਆਪਾਂ ਮੁੜ ਗਏ, ਮੁੜ ਗਏ। ਹੁਣ ਆਪਾਂ ਇੱਧਰ।
ਬੰਦ ਕਰੋ।
ਹਰਾ ਇਹ ਕੀ?
ਕੋਈ ਮੋਟੇ ਮੋਟਾ ਵੀ ਬਿਮਾਰ ਹੋ ਗਿਆ।
ਨਾ ਨਾ, ਮੈਂ ਕਹਿੰਦਾ।
ਹੋਰ ਸੰਗਤੀ ਕਿੱਧਰ ਗਈ? ਸੰਗਤ ਕਿੱਧਰ ਗਏ ਹੋਰ?
ਹੋਰ ਕਿੱਥੇ ਲਈ ਪੁੱਤ, ਆਹੀ ਆਂਗੇ।
ਆਹੀ ਆ? ਬਸ ਚਾਰ ਹੋਰ ਸੰਗਤ। ਸੰਗਤ 16 ਸੀ ਸਾਲਾ, 6 ਵੀ ਨਹੀਂ ਬਚੇ।
ਆ ਹੇਟਰ ਨਹੀਂ ਆ ਗਈ, ਦੇਖੋ ਫੁੱਲ ਸਜਾਉਂਦੀ ਹੋਈ। ਉਹ ਤਾਂ ਇਹਨਾਂ ਦੀ ਚੈਨਲ, ਸੌਰੀ ਸੌਰੀ, ਮੇਰਾ ਚੈਨਲ। ਹਾਂ।
ਨਾ ਉਹ ਮੈਂ
ਆਹ ਫੋਨ ਕਿਹਦਾ ਆ ਵਾਲਾ?
ਮੈਨੂੰ ਤਾਂ ਡਰ ਲੱਗਦਾ।
ਕਿਹੜਾ ਪਾਵਾਂ ਮੂੰਹ 'ਚ ਤੇਰੇ? ਓਏ ਓਏ, ਹੱਸੀ ਜਾਂਦਾ ਅੱਜ। ਰੱਖੜੀ ਬਣਾ ਲੈ, ਕਿਹੜੀ ਬੰਨਾ?
ਪਹਿਲੀ ਰਿੰਗ ਤੇ ਚੱਕ ਲੂਗਾ, ਦੇਖ ਲੈ, ਚੱਕ ਲਈ ਆ, ਚੱਕ ਲਈ।
ਆ ਬੰਨਣਾ।
ਡੌਲੇ ਦਾ ਪਈ ਜਾਂਦਾ।
ਚੱਲ ਡੌਲੇ ਤਾਂ ਫੇਰ ਦਿਖਾ ਦੀ ਮੈਨੂੰ।
ਆ ਚੱਕ ਲਈ ਪਹਿਲੀ ਵੀ ਰਿੰਗ ਤੇ, ਇਹਨੂੰ ਤਾਂ ਫੋਨ ਚੱਕ ਲਈ ਭੈਣ ਨੇ।
ਲਿਆ ਕਰ। ਚੱਲ ਐਨਕਾਂ ਲਾਉਣ ਨੂੰ ਤਾਂ ਕੀ ਹੈ, ਮੈਂ ਬਿਨਾਂ ਐਨਕਾਂ ਤੇ ਬੰਨ ਦੂੰਗੀ।
ਅੱਜ ਤਾਂ ਕੰਮ ਤੇ ਸੀਗਾ।
ਲਿਆ।
ਜਾਂਦੇ ਸੀ ਇਹ ਬਿੰਦ ਕੋਈ ਆ ਗੁੱਟ ਤਾਂ ਕਰਦੇ।
ਲਿਆ।
ਇਹਨਾਂ ਲਾਇਆ ਜਿਹਦੇ ਵੀਡੀਓ ਕਾਲ ਮੈਚ ਦੇਖੀ ਜਾਂਦੇ ਸੀ। ਬਾਈ ਕਹਿੰਦਾ ਕਦੋਂ ਆਉਣਾ? ਤਾਂ ਮੈਂ ਕਿਹਾ ਬਹੁਤ ਜਲਦੀ ਆਉਣਾ।
ਓਏ।
ਇਹ ਮੈਨੂੰ ਮੈਂ ਕਿਹਾ ਕੋਈ ਚੀਜ਼ ਬਣਾਉਣੀ ਹੈ ਬਿੱਲੇ ਨੂੰ, ਬਿੱਲੇ ਨੂੰ ਕੋਈ ਚੀਜ਼ ਲੈਣੀ ਹੈ ਤਾਂ ਬਿੱਲੇ ਨਾਲ ਗੱਲ ਕਰ।
ਉਹਨੂੰ ਤਾਂ ਇਹ ਕਰਦਾ ਬਾਹਰ ਹੀ।
ਬਿੱਲਾ ਗਿਆ ਸੀ ਉਹਦੇ ਵੇਲੇ ਮੈਂ ਕਿਹਾ ਮਿਲਿਆ।
ਉਹ ਚੱਕਦੀ ਨਹੀਂ ਹੁਣ ਮੈਨੂੰ ਜੀ ਕਹਿੰਦੀ ਤਾਂ ਚੱਕ ਲੈ ਮੋਟੇ।
ਲਿਆ ਵੀ ਭੈਣ ਮੇਰੀ, ਇਹ ਬੰਨ ਕਰਾਂ ਗੁੱਟ।
ਕਿਉਂ ਓਏ?
ਇਧਰਲੀ ਬੰਨ।
ਉਹ ਤੇ ਬਣਾ ਲੈਂਦਾ ਤੂੰ ਆਹ ਵਾਲੀ।
ਕੋਈ ਨਹੀਂ, ਇਹਨੂੰ ਮਗਰ ਨੂੰ ਕਰ ਕਾਲੇ ਕਹਿੰਦੇ।
ਕਿਉਂ ਓਏ, ਅੱਖਾਂ 'ਚ ਐਨਕ ਲਾਈ ਆ?
ਅੱਖ ਦੇਖ ਬਾਹਲੀ ਟਾਈਟ ਨਾ ਬੰਨੀ ਭੈਣੇ, ਮੇਰੇ ਗੁੱਟ ਫੁੱਲ ਜਾਂਦੇ।
ਮੈਂ ਸੁਣਿਆ ਕਹਿੰਦੇ ਬੀਜੀ ਬਾਹਲਾ ਚੱਲ ਪਿਆ ਹੈ ਉਹ ਕੰਮ।
ਆਪਣੇ ਫਾਰਮੇ ਆ ਜਾ ਫੇਰ।
ਉਹ ਕਾਹਨੂੰ ਯਾਰ, ਅਮਰ ਜਦ ਤੂੰ ਫੋਨ ਲਾਉਣਾ ਉਦੋਂ ਮੇਰਾ ਆ ਕੇ ਦੇਖਦਾ ਯਾਰ, ਮੈਂ ਗਰਾਊਂਡ 'ਚ ਹੁੰਦਾ।
ਹੋਰ ਸ਼ਨੀ ਤਾਂ ਬਿਮਾਰ ਹੋ ਗਿਆ।
ਅੰਜੀਰ।
ਭੈਣ ਫਰੀ ਜਾਂਦੇ ਆ, ਅੱਜ ਵੀ ਮੰਨ ਕੇ ਆ ਗਿਆ ਬਸ ਇਹਨਾਂ ਨੇ।
ਤੂੰ ਮੇਰਾ ਸਟੈਪ ਰੋਜ਼, ਮੈਂ ਤੇਰਾ ਕੋਲ ਸੀ।
ਅੱਜ ਆਇਆ ਜੀ।
ਮੈਂ ਕਿਉਂ ਬੋਲੂ?
ਤੂੰ
ਕਈ ਵਾਰ ਤੇਰਾ ਫੋਨ ਆ ਜਾਂਦਾ, ਕਈ ਵਾਰ ਅੱਜ ਜਦ ਤੂੰ ਹਜੇ ਆਇਆ ਸੀ ਗਰਾਊਂਡ 'ਚ।
ਐ ਬਹਿ ਜਾਂਦੇ ਫਿਰ ਕੋਲ। ਐ ਭਾਈ ਫੋਟੋ ਕਰ ਲਓ ਜੀ।
ਅੱਜ ਲਾਇਆ?
ਜੀ ਜੀ।
ਅੱਜ ਨਹੀਂ ਲਾਇਆ।
ਅੱਜ ਨਹੀਂ ਲਾਇਆ, ਕੱਲ ਪਰਸੋਂ ਦੀ ਰਿੰਗਾਂ ਹੀ ਵੱਜੀਆਂ ਸੀ।
ਵਾਧੂ ਕਰਤੀ।
ਰਾਤ
ਲੈ ਤੈਨੂੰ ਮੈਂ ਵੀ ਖਵਾ ਦੂੰ।
ਵੀਡੀਓ ਵੀ ਚੱਲੀ ਜਾਂਦੀ ਆ।
ਹਾਂ, 8 ਵਜੇ ਜਾਂਦੇ ਨੇ ਯਾਰ ਮੈਂ ਯਾਰ ਆਉਂਦੇ ਉਹ ਗਰਾਊਂਡ ਹੁਣ ਸਕੂਲ ਵਾਲੇ ਜਾਣ ਲੱਗੇ ਨਾ ਸ਼ਾਮ ਨੂੰ, ਉਹਦੇ 'ਚ ਹੀ ਜਾਂਦੇ ਨੇ, ਉਧਰੋਂ ਆਉਂਦੇ ਕਰਦੇ ਤੁਰ ਕੇ ਟਾਈਮ ਬੜਾ ਲੱਗਦਾ।
ਲੈ ਬੀਬੇ।
ਹੂੰ।
ਪਲੇਟ ਦੀ ਧਰ ਦੇ।
ਕਿਹੜੀ ਬੰਨਣੀ ਤੂੰ ਕਹਿੰਦਾ ਸੀਗਾ?
ਹੈਂ?
ਲੰਮੇ ਟਾਈਮ ਵਾਲਾ।
ਕੋਈ ਨਾ
ਕਹਿੰਦਾ ਪਿਆਰ।
ਮੂੰਹ ਵੀ ਬੰਨੀ ਤਾਂ ਮੂੰਹ ਨਹੀਂ ਕਰਦੇ।
ਉਧਰ ਨੂੰ ਭਾਜੀ ਬੰਨੀ ਨੂੰ ਵੀ ਕਰੋ।
ਆ ਹੋਰ ਕਰ ਲੈਂਦਾ ਪੁੱਤ।
ਲੈ ਓਏ, ਆਹ ਵਾਲਾ ਬਰਫੀ।
ਲੈ ਬਾਈ।
ਲੈ ਫੋਟੋ ਖਿਚਾ ਲਾ ਓਏ।
ਭਰਾ ਮੇਰੇ ਦੋ ਹੀ ਨੇਗੇ। ਪਿਛਲੀ ਵਾਰ ਤਾਂ ਸਾਰੇ ਸੀਗੇ, ਉਦੋਂ ਪਿਛਲੀ ਵਾਰ ਜਮੇ ਹੀ ਸਾਰੇ ਸੀਗੇ। ਹੁਣ ਅਸੀਂ ਤਿੰਨ ਹੀ ਰਹਿ ਗਏ, ਹੁਣ ਦੋ ਹੈ ਨਹੀਂਗੇ, ਦੋ ਉੱਥੇ।
ਪਿਛਲੀ ਵਾਰ ਮੈਂ ਨਹੀਂ ਸੀ ਇਕੱਲਾ।
ਸਾਰਿਆਂ ਨੂੰ ਮੈਂ ਬਹੁਤ ਮਿਸ ਕਰ ਰਹੀ ਹਾਂ ਬਾਈ, ਸਾਰਿਆਂ ਨੂੰ ਸੱਚੀ ਕਹਿੰਦੀ ਆ। ਅੱਜ ਅਸੀਂ ਤਿੰਨ ਹੀ ਰਹਿ ਗਏ, ਅੱਗੇ ਕਿੰਨੇ ਹੁੰਦੇ ਸੀਗੇ। ਤੁਹਾਨੂੰ ਬਹੁਤ ਸਾਰੀਆਂ ਤਰੱਕੀਆਂ ਦੇਵੇ।
ਇਹਦੀ ਫੋਟੋ ਫੜ ਕੇ ਕਰ ਲੈ।
ਚੱਲ ਐਨਕਾਂ ਲਾਈ ਰੱਖੀ।
ਹੱਥ ਫੜਾ ਦੇ।
ਛਿੰਟਲ।
ਕਿਵੇਂ ਲੱਗੀ ਹੋਈ?
ਮੇਰੇ ਵਾਲ ਚ ਕਰ ਲਿਓ ਜੀ ਇੱਕ ਫੋਟੋ।
ਹੋ ਗਈ।
ਲੈ ਉਰੇ ਆ ਓਏ।
ਉੱਤੋਂ ਕਰ ਲੈ ਮਾਮੇ ਵਾਲੇ।
ਉਰੇ ਆ ਜਿੱਧਰੇ।
ਫੋਟੋ ਇੱਕ।
ਓਏ, ਇਹਦਾ ਤੇਰਾ ਵੀ ਗੁਰੂ ਨਿਕਲ ਗਿਆ, ਕੱਪੜੇ ਪੱਪੜੋ ਦੂਜੇ ਲੈਂਦਾ ਐ, ਕਹਿੰਦਾ ਵੀ ਇਹ ਨਹੀਂ ਪਾਉਣਾ ਤਾਂ ਆਹ ਪਾਉਣਾ।
ਮੈਂ ਐ ਕਰ ਲੈਂਦਾ ਨਾ ਯਾਰ ਉੱਤੋਂ, ਨਾ ਯਾਰ ਉੱਤੋਂ ਇਧਰ ਨੂੰ ਕਰੀ ਕਰਾਂ ਗਗਨ ਮੜਾ ਯਾਰ ਤੂੰ। ਹੈਲੋ, ਪਰੇ ਚੱਲ ਓਏ।
ਅੱਜ ਤੂੰ ਲੰਗਰ ਖਾ ਲਿਆ।
ਗਗਨ, ਉਰੇ ਨੂੰ ਕਰ ਯਾਰ ਫੋਨ, ਆਪਾਂ ਖਿੱਚਦੇ ਆਂ ਆਪਣੀ ਫੋਟੋ ਆਪ ਯਾਰ।
ਹਰਮਨ ਦਾ ਮੂੰਹ ਉੱਧਰ ਨੂੰ ਕਰਦੇ।
ਉਹ ਖੜ ਜਾ।
ਆ ਜਾ, ਤੂੰ ਸੋਹਣੀ ਨਹੀਂ ਖਿੱਚਣੀ।
I am photographer.
ਨਹੀਂ ਕਰਨੀ ਆ।
ਪੋਰਟਰੇਟ।
ਉਂਗਲ ਤਾਂ ਤੇਰੀ ਮੂਹਰੇ ਆਈ ਜਾਂਦੀ ਹੈ ਕੈਮਰੇ ਦੇ। ਬਸ ਮੈਂ ਦੇਖ ਲਈ ਤੇਰੀ ਬੱਦਲਬਾਈ, ਆ ਜਾ ਉਰੇ ਨੂੰ।
ਆ ਗਈ ਤੇਰੀ ਐਨਕਾਂ।
ਇਹ ਥੋੜੀ ਨਾ ਲੈ ਕੇ ਆਉਣੀ ਸੀ ਫੋਟੋ।
ਕਿੰਨੀ ਸੋਹਣੀ ਫੋਟੋ ਹੁੰਦੀ ਆ ਤੇਰੇ ਫੋਨ ਦੇ ਵਿੱਚ।
ਐਵੇਂ ਜਦ ਨੂੰ ਟੱਚ ਜੀ ਫੜੀ ਉਦੋਂ ਨੂੰ ਚੁੱਪ ਕਰਕੇ ਚੱਲ। ਪਾਊਡਰ ਜਾ ਕਿੱਥੇ ਪਿਆ ਉਹ? ਪਾਊਡਰ ਕਿੱਥੇ ਆ?
ਸਵੇਰੋਂ ਤਾਂ ਮੈਨੂੰ ਵੀ ਉਹਦਾ ਕਾਲੇ ਦਾ ਫੋਨ ਲੱਗਿਆ ਆਇਆ ਚੱਕੇ, ਮੈਂ ਤਾਂ ਆਈ ਕੇ ਦੇਖਿਆ।
ਉਧਰ ਦੀ ਕਰ ਬੰਦ।
ਪਿੱਛੇ ਕਰਕੇ ਫੋਟੋ ਥੱਲੇ ਬਿੰਦੀ ਜੀ ਨਹੀਂ।
ਉਹ ਨੰਦ ਕਿਸ਼ੋਰ ਰਤਨਾ।
ਠੀਕ ਬਿੰਦੀ ਹੈਗੀ ਨਾ ਥੱਲੇ ਫੋਟੋ ਖਿੱਚ।
ਬੰਨ ਦੇ ਇਹਦੇ ਵੀ।
ਆ ਸਵੇਰੇ ਮੇਰੇ ਨਾਲ ਬਾਹਲੀ ਘਰਾਟੀ ਹੋਈ।
ਇਹ ਲੈ ਜਾਓ ਤੇ ਇਹਦੇ ਬੰਨ ਦਿੰਨੀ ਆ।
ਇੱਕ ਤਾਂ ਮੈਂ ਸਵੇਰੇ ਸਾਜਰੇ ਉੱਠਿਆ।
ਅਰੇ।
ਭਾਜੀ, ਸਵੇਰੇ ਉੱਠ ਕੇ ਜਾਣਾ ਮੈਂ ਭਾਜੀ ਸਪਰੇਅ ਕਰਨ, ਮੇਰਾ ਸਾਲਾ ਉੱਧਰ ਮੈਂ ਕੁੱਤਿਆਂ ਨੂੰ ਨਹੀਂ ਵਰਗਾ ਉੱਥੇ ਗਾਹਾਂ ਬਲੂ।
ਵਾਹਿਗੁਰੂ ਵਾਹਿਗੁਰੂ, ਗੱਠਾਂ ਨਹੀਂ ਸਾਂਭੀਆਂ ਜਾਂਦੀਆਂ ਮੈਥੋਂ ਤਾਂ।
ਪਿਛਲੀ ਵਾਰ ਸਾਰੇ ਸੀਗੇ ਭਲਾ ਦੀ ਹੈ ਨਾ? ਹਰਮਨ ਨਹੀਂ ਸੀ ਪਿਛਲੀ ਵਾਰ, ਹੈ ਨਾ? ਕਾਲੇ ਤਾਂ ਹੈਗੇ ਸੀ, ਬਾਕੀ ਸਾਰੇ ਸੀ, ਹਰਮਨ ਨਹੀਂ ਸੀ। ਐਤਕੀ ਚਾਰ।
ਵੀਰਾ ਜੋਤ ਆ ਘਰੇ।
ਦੇਖ ਲਈ, ਬਹੁਤ ਸਵਾਦ ਆ।
ਪ੍ਰਦੀਪ ਨੂੰ ਰਾਹ ਚੋਂ ਲਿਆਂਦਾ ਚੱਕ ਕੇ। ਤੇ
ਹੁਣ ਉਦੋਂ ਅਗਲੀ ਵਾਰ ਇੱਕ ਅੱਧਾ ਹੋਰ ਬਾਹਰ ਵਗ ਜੂਗਾ।
ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਮੈਂ
ਚੱਲ ਮੈਂ ਤਾਂ ਕਹਿੰਦੀ ਵਧੀਆ ਹੈ, ਤਰੱਕੀ ਹੋਵੇ। ਮੈਂ ਕੱਲੀ ਹੀ ਰਹੂੰਗੀ ਉਰੇ ਲੱਗਦਾ।
ਅਗਲੀ ਵਾਰ ਆਪਾਂ ਹੀ ਮਰਦੇ।
ਮੈਂ ਤਾਂ ਹੈਲੋ।
ਸਵਾਦ ਨੇ।
ਬੜੀ ਘੈਂਟ ਹੈ ਭਾਜੀ ਮਟਰ, ਮੇਰੀ ਸਪੈਸ਼ਲ ਲੈਂਦੀ ਵੀ ਚੀਜ਼ ਹੈ।
ਕੀ ਹੈ?
ਨਾਲ ਤੇਲ ਨਹੀਂ ਹੈਗਾ ਇਹ 'ਚ।
ਮਟਰ ਹੀ ਕਹਿੰਦਾ ਗਾ।
ਹਾਂ, ਮਟਰ ਬਹੁਤ।
ਹਾਂ, ਦਵਾਈ ਵਾਲਾ ਇਹ।
ਬੰਨਦੀ ਆ।
ਜੈਕ ਦੇ ਹੱਥ ਸੀਗੇ।
ਲੱਗੀ ਸੀ ਵੱਧ। ਅਰੇ ਭੁੱਖ ਵਾਲੀ ਗੱਲ ਬਣਨੀ ਹੈ ਜੀ ਤੁਹਾਡੀ, ਬਿਨਾਂ ਭੁੱਖ ਤੋਂ ਤੁਹਾਨੂੰ ਕੋਈ ਹੱਲ ਨਹੀਂ ਹੋਣਾ।
ਪ੍ਰਾਹੁਣਾ ਛੱਲੀ ਖਾਂਦਾ ਹੋਇਆ।
ਗਗਨ, ਨਲੀ ਮੇਰੀ ਇੰਨੀ ਨਿਕਲ।
ਕਢਾਉਂਦੇ ਹਟ ਗਏ।
ਦੇਖ ਲੈ, ਇੰਨਾ ਕੁ ਕੁਛ ਹੋਇਆ ਪਿਆ ਮੈਂ ਤਾਂ।
ਮਨੀ ਪਲਾਂਟ ਤਾਂ ਸਾਡਾ ਚੱਲ ਪਿਆ ਹੁਣ, ਦੇਖੋ ਭਾਈ। ਹਾਰੇ ਚ ਕਿਹਦੇ ਨੇ ਦਾਲ? ਮੈਂ ਤਾਂ ਆਪੇ ਲੈ ਲੂੰਗੀ।
ਹਾਂ, ਲੈ ਕੇ ਜਾਏਗਾ ਆਂਟੀ।
ਰੱਖੜੀ ਬੰਨਤੀ ਇਹ ਬਬੀਤਾ?
ਹਾਂ, ਆ ਬਬੀਤਾ ਉਹ।
ਉਹ ਕੀ ਹਾਲ ਹੈ ਨਾ ਪ੍ਰਿਆ? ਇਹ ਰੱਖੜੀ ਬੰਨਤੀ? ਇੱਧਰ ਤਾਂ ਆੜੀ ਹੈ, ਤੂੰ ਤਾਂ ਗੱਲ ਨਹੀਂ ਕਰਦੀ ਹੈਗੀ ਫਿਰ। ਰੱਖੜੀ ਬੰਨਤੀ ਸਾਰਿਆਂ ਦੇ? ਕਿਹਦੇ ਕਿਹਦੇ ਬੰਨੀ ਆ? ਕਿੰਨੇ ਪੈਸੇ ਬਣ ਗਏ ਅੱਜ, ਐ ਦੱਸ ਪਹਿਲਾਂ। ਹੈ?
ਕਿੰਨੇ ਰੁਪਏ ਬਣ ਗਏ?
ਕਿਤਨਾ ਪੈਸਾ ਬਣ ਗਿਆ?
600 ਬਣ ਗਏ।
ਫਿਰ ਤਾਂ ਤੂੰ ਵਧੀਆ ਦਿਹਾੜੀ ਪਾ ਲਈ ਅੱਜ। ਹੱਸੀ ਜਾਂਦੀ ਹੈ।
अभी बोल रहा है आंटी, अभी बोल रहा है प्रिया, फिर दीदी।
ਉਰੇ ਆ, ਸੂਈ ਤਾਂ ਤੂੰ ਬੜੀ ਘੈਂਟ ਲਾਈ ਹੈਗੀ, ਬਿੰਦੀ ਲਾ ਰੱਖੀ ਆ।
ਨਾ ਜਾ, ਦੁਕਾਨ ਤੇ ਨਹੀਂ ਜਾਣਾ ਹੈਗੀਆਂ ਦੀ।
ਕਿਹੜੇ ਮੇਲੇ ਤੇ ਗਈ ਸੀ? ਸਾਡੇ ਨਾਲ ਕੰਮ ਕਰਾ ਦਿਆ ਕਰੀ। ਤੂੰ ਉਦੋਂ ਕਿਉਂ ਨਹੀਂ ਆਈ? ਮੇਰੀ ਢੂਹੀ ਦੁਖਦੀ ਸੀ।
ਕਹਿੰਦੀ ਆ, ਕਹਿੰਦੀ ਆਂਟੀ ਤੇਰੀ ਬਿਟੀਆ ਬਿਮਾਰ ਹੈ, ਤੂੰ ਜਾ ਕਹਿੰਦੀ।
ਤੂੰ ਆਈ ਨਹੀਂ ਹੈ?
ਮੈਂ ਤਾਂ ਹੰਬ ਚੁੱਕੀ ਇਹਨੂੰ ਕਹਿ ਕੇ ਨਹੀਂ ਵਗ ਜਾ, ਕਢਾਇਆ 10 ਦਿਨ।
ਤੂੰ ਤਾਂ ਖਰਾਬ ਹੀ ਬਹੁਤ ਅੜੀ, ਆਈ ਨਹੀਂ। ਮੇਰੀ ਢੂਹੀ ਦੁਖਦੀ ਸੀ, ਕੰਮ ਕਰਾ ਦਿੰਦੀ ਆ ਕੇ।
ਹੋਰ।
ਹੱਸੀ ਇੰਨੀ ਆ ਹੁਣ।
ਮੈਂ ਤਾਂ ਗਗਨ ਕਿਹਾ ਸੀ।
ਬਾਵੇ ਮੈਂ ਪਿੰਡੋਂ ਤੋਂ ਮਾਰ ਕੇ ਗਿਆ, ਮੈਂ ਜਾਂਦੀ ਸਾਈਡ ਉਰੇ ਆ।
ਓਏ ਜਾ ਨਾਨੀ ਨਾਲ ਕਰਾ ਕੇ।
ਨਹੀਂ ਨਾਜ ਪਿੰਡਾ ਮਾਰ ਕੇ ਗਿਆ, ਪਿੰਡਾ ਦਾ ਪੱਕਿਆ ਪਿਆ ਗਾ।
ਚਾਵਲ ਲੈ ਲਓ।
ਇਹਨਾਂ ਦੇ ਨਹੀਂ ਹੈਗੇ।
ਨਹੀਂ, ਇਹਨਾਂ ਨੂੰ ਵੀ ਲੈਣੇ, ਤੂੰ ਨਹੀਂ ਲੈਣਾ।
ਤੁਸੀਂ ਕੋਠੇ ਤੇ ਨਹੀਂ ਜਾਂਦੇ?
ਗਾਨਾ ਹੈ।
ਹੈਲੋ ਬੱਕਰੇ, ਮਾਰਦਾ ਤੂੰ ਤਾਂ ਭਰਾਵਾ। ਬਬੀਤਾ, ਮੇਰੇ ਨਾਲ ਚੱਲੇਗੀ ਤੂੰ ਪ੍ਰਿਆ? ਹੈ ਥੋੜਾ ਜਿਹਾ ਟਾਈਮ ਚੱਲ ਚੱਲ ਵੜ, ਇੱਕ ਮਹੀਨਾ। ਜਾਂਦੀ ਨਹੀਂ ਕਾਹਤੋਂ? ਚਲੀ ਜਾੜੀਏ ਹੈ, ਜਾਂਦੀ ਨਹੀਂ ਮੇਰੇ ਨਾਲ? ਛੱਡ ਜੂੰਗੀ ਮੈਂ ਤੈਨੂੰ ਫਿਰ, ਮੇਰੇ ਨਾਲ ਕੰਮ ਕਰਾ ਦਿਆ ਕਰੀ।
आपका घर बहुत दूर है।
ਨਹੀਂ ਦੂਰ ਨਾ, ਦੂਰ ਨਹੀਂ, ਘਰ ਮੇਰਾ ਨੇੜੇ ਆ, ਨੇੜੇ ਆ, ਪਾਸ ਮੇ ਹੈ। ਛੋੜ ਜਾਊਂਗੀ ਜਦ ਤੇਰਾ ਦਿਲ ਨਹੀਂ ਲੱਗੂਗਾ, ਫਿਰ ਤੈਨੂੰ ਛੋੜ ਜਾਊਂਗੀ। ਬਾਲ ਤੂੰ ਤਾਂ ਖਰਾਬ ਵਾਲੀ ਆਂਗੀ, ਜਾਂਦੀ ਨਹੀਂ ਹੈਗੀ।
ਅੱਜ ਨਾਨੇ ਦੀ ਮੇਰੀ ਲੜਾਈ ਹੋ ਗਈ ਮੰਮੀ।
ਪੱਕੀ ਗੱਲ ਆ?
ਵੇ ਹਾਂ, ਹੁਣ ਤੈਨੂੰ ਕੀ ਚਾਹੀਦਾ?
ਮੌਤ ਭਾਲਦਾ।
ਏ ਪਿੱਛੇ ਹੋ ਜਾ।
ਮੈਂ ਗੱਲੇ ਤੋਂ ਵੀ ਵੀਡੀਓ ਬਣਾਈ ਜਾਂਦਾ।
ਗਿੱਲਾ ਮੇਰੇ ਫੋਨ ਦਾ ਗਿੱਲਾ ਕਰਦੀ।
ਲੈ ਇਹ ਮੈਂ ਗਿੱਲਾ ਫੋਨ ਵੀ ਗਿੱਲਾ ਹੀ ਹੋਊ। ਜਮੀ ਨਹੀਂ ਹੱਦ ਕਰਦੇ। ਇੱਕ ਪਨੀਰ ਦਾ ਟੇਸਟ ਕਰਵਾ ਦੋ ਹੈ ਮੈਂ।
ਸਬਜ਼ੀ ਕੀ ਆ? ਪਨੀਰ।
ਉਹਨੇ ਮੈਥੋਂ ਰੁਪਿਆ ਲਿਆਗਾ 200 ਰੁਪਿਆ ਲਿਆ ਸਨੇ ਲੈਮੀਨੇਸ਼ਨ, ਮਗਰ ਬੈਕ ਸਾਈਡ ਲੈਮੀਨੇਸ਼ਨ ਕਰਵਾਈ ਆ।
ਮੋਟਰ ਦਾ।
ਦੇਖੋ ਜੀ ਉੱਤਮ ਕੀ ਕੁਛ ਕਰਦਾ। ਚੱਲ ਭਰੀ ਹੋਈ ਹੈ ਖੇਲ ਓਏ।
ਤੁਸੀਂ ਨਾ ਗਿਣਤੀ ਗਿਣੋ, ਮੈਂ ਕਿੰਨੇ ਤੱਕ ਮੂੰਹ ਥੱਲੇ ਕਰ ਸਕਦਾ, ਠੀਕ ਆ?
ਹੂੰ।
1, 2, ਛੇਤੀ ਦੀ ਗਿਣੋ।
ਲੈ, ਮੂੰਹ ਤਾਂ ਡਬੋਇਆ ਨੀ ਚੱਜ ਨਾਲ। ਚੱਲ ਤੇਰ ਤੇਰ ਕੇ ਦਿਖਾ, ਤੇਰ ਕੇ।
ਕਿਵੇਂ?
ਤੇਰੇ ਇਹਦੇ ਵਿੱਚ।
ਇਹਦੇ ਵਿੱਚ ਕੀ ਕਰਾਂ?
ਤੈਰਨਾ ਆਉਂਦਾ ਤੈਨੂੰ?
ਹਾਂ। ਹੋਏ, ਗਿਣੋ, ਗਿਣਤੀ ਗਿਣੋ, ਗਿਣੋਗੇ?
1, 2, 3, 4, 5, 6, 7, 8, 9, 10, 11, 12। ਓ ਬਸ 12 ਚ ਹੀ ਕੰਮ ਹੋ ਗਿਆ ਤੇਰਾ ਤਾਂ। ਚੱਲ ਠੀਕ ਆ ਬਾਈ।
ਬਾਏ।
ਬਾਏ।